ਹਾਂਜੀ।
ਤੇ ਬੱਚਿਆਂ ਦੇ ਤਾਂ ਫਿਰ ਉਸ ਭਾਸ਼ਾ ਨੂੰ ਵੀ ਨਾ ਦੇਖੋ, ਮੈਂ ਕਿਸੇ ਭਾਸ਼ਾ ਦੀ ਵਿਰੋਧੀ ਨਹੀਂ ਹੈ। ਮੈਂ ਨਹੀਂ ਕਹਿੰਦੀ ਕਿ ਹਿੰਦੀ ਭਾਸ਼ਾ ਨਾ ਬੋਲੋ, ਹਿੰਦੀ ਨਹੀਂ ਵਧੀਆ ਜਾਂ ਅੰਗਰੇਜ਼ੀ ਨਹੀਂ ਸਿੱਖਣੀ ਚਾਹੀਦੀ। ਸਾਨੂੰ ਚਾਹੀਦੀ ਹੈ ਆਪਣੀ, ਕਹਿ ਲਓ ਕਿ ਆਪਣੇ ਵਿਕਾਸ ਦੇ ਲਈ ਸਾਨੂੰ ਇਹਨਾਂ ਭਾਸ਼ਾਵਾਂ ਨੂੰ ਸਿੱਖਣਾ ਪੈਣਾ, ਪਰ ਆਪਣੀ ਮਾਂ ਬੋਲੀ ਨੂੰ ਲਿਤਾੜ ਕੇ ਨਹੀਂ, ਠੀਕ ਹੈ।
ਹਾਂਜੀ।
ਪਰ ਮਾਂ ਬੋਲੀ, ਕੋਈ ਵੀ ਭਾਸ਼ਾ ਸ਼ੁੱਧ ਨਹੀਂ ਬੱਚੇ ਅੱਜ ਕੱਲ੍ਹ ਬੋਲਦੇ। ਬੱਚਿਆਂ ਨੂੰ ਜੇ ਤੁਸੀਂ ਆਪਾਂ ਗੱਲ ਵੀ ਕਰਦੇ ਹਾਂ, ਕੋਈ ਇੱਕ ਬੱਚਾ ਇੱਕ ਵਾਕ ਜਾਂ ਇੱਕ ਫਿਰਕਾ ਬੱਚਾ ਇੱਕ ਭਾਸ਼ਾ ਵਿੱਚ ਸ਼ੁੱਧ ਨਹੀਂ ਬੋਲ ਸਕਦਾ। ਨਾ ਉਹਨੂੰ ਪੂਰੀ ਤਰ੍ਹਾਂ ਅੰਗਰੇਜ਼ੀ ਆਉਂਦੀ ਆ, ਨਾ ਉਹਨੂੰ ਹਿੰਦੀ ਆਉਂਦੀ ਆ ਅਤੇ ਨਾ ਹੀ ਉਹਨੂੰ ਪੰਜਾਬੀ ਆਉਂਦੀ ਆ।
ਹਾਂਜੀ।
ਉਹ ਮਿਕਸ ਕਰਕੇ ਬੋਲਦੇ ਆ, ਉਹਨਾਂ ਨੂੰ ਰਲ ਰਲ ਗੱਡਾ ਸਾਰਾ ਕੁਛ। ਇਹ ਚਿੰਤਾ ਦਾ ਵਿਸ਼ਾ ਸਾਡੇ ਲਈ ਕਿ ਬੱਚਿਆਂ ਦੀ ਕਿਸੇ ਇੱਕ ਭਾਸ਼ਾ ਦੇ ਉੱਤੇ ਪਕੜ ਆ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਆ। ਇਹਦੇ ਲਈ ਸਾਨੂੰ ਸਕੂਲਾਂ ਦੇ ਵਿੱਚ ਜਾਂ ਕਹਿ ਲਓ ਕਿ ਬੱਚੇ ਨੂੰ ਮੁੱਢਲੇ ਪੱਧਰ ਦੇ ਉੱਤੇ ਮਾਂ ਬੋਲੀ ਦੀ ਜਿਹੜੀ ਸਿੱਖਿਆ ਉਹ ਦੇਣੀ ਚਾਹੀਦੀ ਆ, ਸਿੱਖਿਆ ਉਹਦੇ ਵਿੱਚ ਹੀ ਹੋਣੀ ਚਾਹੀਦੀ ਆ, ਠੀਕ ਹੈ। ਜਿਵੇਂ ਬੱਚਿਆਂ ਤੋਂ ਕਲਮ ਖੋਹ ਲਈ ਅਸੀਂ, ਊੜਾ ਆੜਾ ਖੋਹ ਲਿਆ ਬੱਚਿਆਂ ਤੋਂ।
ਹਾਂਜੀ।
ਪਹਿਲਾਂ ਬੱਚੇ ਸਕੂਲ ਜਾਂਦੇ ਸੀ, ਤੁਸੀਂ ਮੈਂ ਅਸੀਂ ਸਕੂਲ ਗਏ ਹਾਂ, ਸਭ ਤੋਂ ਪਹਿਲਾਂ ਸਾਨੂੰ ਊੜਾ ਆੜਾ ਲਿਖਣਾ ਸਿਖਾਇਆ, ਫੱਟੀਆਂ ਲਿਖਣੀਆਂ ਸਿਖਾਈਆਂ। ਪਰ ਹੁਣ ਕੀ ਬੱਚਿਆਂ ਦੇ ਹੱਥ ਵਿੱਚ ਕਲਮ ਤਾਂ ਹੈ ਹੀ ਨਹੀਂ। ਬੱਚਿਆਂ ਨੂੰ ਏ ਬੀ ਸੀ ਸਿਖਾਈ ਜਾਂਦੀ ਆ, ਊੜਾ ਆੜਾ ਜਾ ਕੇ ਬੱਚਿਆਂ ਨੂੰ ਚੌਥੀ ਪੰਜਵੀਂ ਕਲਾਸ ਵਿੱਚ ਜਾ ਕੇ ਸ਼ੁਰੂ ਹੁੰਦਾ ਵਾ।
ਹਾਂਜੀ। ਹਾਂਜੀ।
ਠੀਕ ਹੈ ਜੀ। ਅਤੇ ਫਿਰ ਉਹ ਬੱਚਿਆਂ ਦੇ ਮਾਨਸਿਕ ਬੱਚਿਆਂ ਦੇ ਉੱਤੇ ਉਹੀ ਅਸਰ ਪਏਗਾ ਅਤੇ ਉਹ ਉਹੀ ਬੱਚੇ ਰਲਾ ਮਿਕਸ ਕਰਨਗੇ ਹਿੰਦੀ ਪੰਜਾਬੀ। ਅਤੇ ਇਸ ਇਹਦੇ ਦੇ ਉੱਤੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਜਿਹੜੀ ਮੁੱਢਲੇ ਪੱਧਰ ਦੇ ਉੱਤੇ ਆ ਜਿਹੜੀਆਂ ਭਾਸ਼ਾ ਨੀਤੀਆਂ, ਉਹਨਾਂ ਨੂੰ ਪ੍ਰੋਪਰਲੀ ਚੰਗੇ ਤਰੀਕੇ ਦੇ ਨਾਲ ਉਹਨਾਂ ਨੂੰ ਲਾਗੂ ਕੀਤਾ ਜਾਵੇ।
ਹਾਂਜੀ।
ਮੁੱਢਲੇ ਪੱਧਰ 'ਤੇ ਭਾਸ਼ਾ ਦੇ ਉੱਤੇ ਜਿਹੜਾ ਕੀਤਾ ਜਾਵੇ, ਅੰਗਰੇਜ਼ੀ, ਹਿੰਦੀ ਇਹਨਾਂ ਨੂੰ ਇੱਕ ਵਿਸ਼ੇ ਦੇ ਤੌਰ 'ਤੇ ਪੜ੍ਹਾਇਆ ਜਾਣਾ ਚਾਹੀਦਾ। ਅਤੇ ਬਸ ਇਹੀ ਆਪਾਂ ਕਰ ਸਕਦੇ ਹਾਂ ਕਿ ਜੇ ਜਿਹਦੇ ਨਾਲ ਕਿ ਸਾਡੇ ਅਸੀਂ ਸੁਧਾਰ ਕਰ ਸਕੀਏ, ਆਪਣੀ ਭਾਸ਼ਾ ਦੇ ਲਈ ਕੁਛ ਕਰ ਸਕੀਏ।
ਜੇ ਆਪਾਂ ਗੱਲ ਕਰੀਏ।